ਇਸ ਵਕਤ ਨਿਊਜ਼ ਅਠਾਰਾਂ ਦੀ ਟੀਮ ਮੌਜੂਦ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ। ਪੰਜਾਬ ਯੂਨੀਵਰਸਿਟੀ ਉਹ ਜਗ੍ਹਾ ਹੈ ਜਿਸ ਨੂੰ ਸਿਆਸਤ ਦੀ ਨਰਸਰੀ ਕਿਹਾ ਜਾਂਦਾ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਪੀਯੂ ਬਚਾਓ ਮੋਰਚਾ ਚੱਲ ਰਿਹਾ ਹੈ, ਜਿਸ ਦੇ ਉੱਪਰ ਵਿਦਿਆਰਥੀ ਬੈਠੇ ਹੋਏ ਨੇ, ਪਰ ਉਸ ਤੋਂ ਦੂਰ ਇੱਕ ਦੁਨੀਆ ਚੱਲ ਰਹੀ ਹੈ ਉਹਨਾਂ ਵਿਦਿਆਰਥੀਆਂ ਦੀ ਜੋ ਆਮ ਤੌਰ ਤੇ ਆਪਣੀ ਕਲਾਸਿਸ ਅਟੈਂਡ ਕਰਦੇ ਨੇ, ਕੈਂਟੀਨ ਤੇ ਬੈਠ ਕੇ ਗੱਪਸ਼ਪ ਕਰਦੇ ਨੇ। ਆਓ ਅੱਜ ਉਹਨਾਂ ਸਟੂਡੈਂਟਸ ਦੇ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹ ਇਸ ਮੋਰਚੇ ਬਾਰੇ ਕਿੰਨਾ ਜਾਣਦੇ ਨੇ, ਉਹ ਇਸ ਮੋਰਚੇ ਦੀ ਰਣਨੀਤੀ ਬਾਰੇ ਕਿੰਨਾ ਕੁ ਜਾਣਦੇ ਨੇ ਤੇ ਉਹਨਾਂ ਦੇ ਇਸ ਮੋਰਚੇ ਨੂੰ ਲੈ ਕੇ ਕੀ ਓਪੀਨੀਅਨਸ ਨੇ। ਸੋ ਮੇਰੇ ਨਾਲ ਕੁਝ ਵਿਦਿਆਰਥੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਦਿੰਦੇ ਹਾਂ। ਤੁਹਾਡਾ ਨਾਮ?
अर्जुन।
ਸੋ ਅਰਜੁਨ, ਤੁਹਾਨੂੰ ਪਤਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੋਰਚਾ ਚੱਲ ਰਿਹਾ ਹੈ?
यस यस हाँ।
ਸੋ ਤੁਹਾਨੂੰ ਮੋਰਚੇ ਬਾਰੇ ਕਿੰਨਾ ਕੁ ਪਤਾ ਹੈ ਤੇ ਕਿਉਂ ਚੱਲ ਰਿਹਾ ਹੈ?
अ, ज्यादा तो नहीं पता, I have watched a few reels, तो थोड़ा बहुत आइडिया है मेरे को।
okay
senate, सिंडिकेट, बॉडीज dissolved, ऐसा कुछ हुआ है, but not much idea.
ਓਕੇ ਤੋ ਤੁਹਾਨੂੰ ਪਤਾ ਹੈ ਕਿ ਉਹ ਵਿਦਿਆਰਥੀ ਜਿਹੜੇ ਉੱਥੇ ਬੈਠੇ ਹੋਏ ਨੇ, ਉਹ ਮੰਗਾਂ ਕੀ ਨੇ ਉਹਨਾਂ ਦੀਆਂ senate ਨੂੰ ਲੈ ਕੇ?
I don't know.
Okay, ਸੋ ਅੱਗੇ ਵਧਦੇ ਹਾਂ। ਸੋ ਤੁਹਾਡਾ ਨਾਮ?
ध्रुव।
ਸੋ ਧਰੁਵ, ਤੁਸੀਂ ਜਾਣਦੇ ਹੋ ਇਸ ਮੋਰਚੇ ਬਾਰੇ?
बेसिक आइडिया है कि senate डिसॉल्व हो गया था एंड स्टूडेंट्स are protesting कि senate रीइंस्टेट होना चाहिए और अब गवर्नमेंट ने उस मांग को पूरा कर दिया है, बट अब वो बोल रहे कि इलेक्शंस इमीडिएटली होने चाहिए क्योंकि पिछले दो तीन साल से senate के इलेक्शंस भी रोके हुए हैं।
ਅੱਛਾ, ਤੋ ਦਸ ਨਵੰਬਰ ਨੂੰ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅਲੱਗ-ਅਲੱਗ ਜਥੇਬੰਦੀਆਂ ਯੂਨੀਵਰਸਿਟੀ ਦੇ ਵਿੱਚ ਆਈਆਂ ਸੀਗੀਆਂ। ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਦੇ ਵਿੱਚ ਵੀ, ਉਵੇਂ ਵੀ ਯੂਨੀਵਰਸਿਟੀ ਦੇ ਵਿੱਚ ਮਾਹੌਲ।
हाँ जी।
So what do you think about that? ਤੁਹਾਡਾ ਕੀ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਆਈਆਂ, ਸਟੂਡੈਂਟਸ ਦੇ ਪ੍ਰੋਟੈਸਟ ਨੂੰ ਇੱਕ ਐਕਸਪੈਂਸ਼ਨ ਮਿਲੀ, so do you agree with it ਕਿ ਸਟੂਡੈਂਟਸ ਦੇ ਪ੍ਰੋਟੈਸਟ ਦੇ ਵਿੱਚ ਐਕਸਟਰਨਲ ਫੈਕਟਰਸ ਐਡ ਹੋਣੇ ਚਾਹੀਦੇ ਨੇ?
I think grievances farmers को भी है, स्टूडेंट्स को भी है, बट uh, जब इंटरमिंगलिंग होती है पॉलिटिकल इश्यूज की तो आपका जो मेन आइडिया रहता है जिसके लिए आप प्रोटेस्ट कर रहे होते हो वो कहीं ब्लर हो जाता है। और वो भी है कि अगर आप ऐसे एसोसिएशन करते हो तो जो डिसग्रंटल्ड है जिन, जिनसे आप उनको एक आइडिया मिल जाता है to paint the incident और paint the protest as something which it is not, कि वो भी बोल सकते हैं कि पॉलिटिकल लाइंस पे ये प्रोटेस्ट हो रहे हैं, तो you have to be politically apolitical if that makes any sense, कि आपको अपनी मांग पे स्पष्ट रहना होगा और आपको उसी पे डटे रहना होगा और आपको दोनों पॉलिटिकल इश्यूज को सेपरेट रखना होगा।
ਸੋ ਨਿਤਿਕਾ, ਤੁਸੀਂ ਜਿਵੇਂ ਧਰੁਵ ਨੇ ਗੱਲ ਕੀਤੀ ਹੈ ਕਿ ਦੋਨਾਂ ਮੁੱਦਿਆਂ ਨੂੰ ਅਲੱਗ-ਅਲੱਗ ਰੱਖਣਾ ਚਾਹੀਦਾ ਹੈ, ਦਸ ਨਵੰਬਰ ਨੂੰ ਜਿਹੜੀ ਕਾਲ ਦਿੱਤੀ ਗਈ, ਇੰਨੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਆਈਆਂ, ਉਸ ਤੋਂ ਇਲਾਵਾ ਹੋਰ ਵੀ ਕਈ ਐਕਸਟਰਨਲ ਫੋਰਸਸ ਨੇ ਸਪੋਰਟ ਕੀਤਾ ਇਸ ਧਰਨੇ ਨੂੰ, ਕੀ ਉਹਦੇ ਨਾਲ ਜਿਹੜਾ ਸਟੂਡੈਂਟਸ ਦਾ ਧਰਨਾ ਹੈ ਉਹ ਅਲੱਗ ਦਿਸ਼ਾ ਵੱਲ ਚਲਾ ਗਿਆ, ਕਿ ਉਹ ਆਪਣੀ ਦਿਸ਼ਾ ਤੋਂ ਭਟਕ ਗਿਆ ਹੈ?
ਅਹ ਜਿਵੇਂ ਕਿ ਦਸ ਤਰੀਕ ਨੂੰ ਕਾਲ ਦਿੱਤੀ ਗਈ ਸੀ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਟਾਈਮ ਸਟੂਡੈਂਟਸ ਨਾਲ ਬਹੁਤ ਸਾਰੀ ਜਥੇਬੰਦੀਆਂ ਨੇ ਜੋ ਪੰਜਾਬ ਤੋਂ ਜੁੜੀਆਂ ਸੀਗੀਆਂ, ਤੇ ਮੈਨੂੰ ਲੱਗਦਾ ਹੈ ਕਿ ਇਹ ਮੁੱਦਾ ਸਿਰਫ senate ਨੂੰ ਲੈ ਕੇ ਜਾਂ ਪ੍ਰਾਈਵੇਟੇਸ਼ਨ ਨੂੰ ਲੈ ਕੇ ਨਹੀਂ ਹੈ, because ਇਹ ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ ਹੈ, ਪੰਜਾਬ ਦੀ ਧਰਤੀ ਤੇ ਬਣੀ ਗਈ ਸੀਗੀ ਜਦੋਂ ਦਸਵੰਧ ਕੱਢਿਆ ਗਿਆ ਸੀ ਕੁਝ ਪੰਜਾਬ ਦੇ ਲੋਕਾਂ ਵੱਲੋਂ, ਤੇ ਉਸ ਟਾਈਮ ਤੇ ਯੂਨੀਵਰਸਿਟੀ ਸਟਾਰਟ ਕਰੀ ਗਈ ਸੀ ਅੱਜ ਤੋਂ ਕੁਝ ਬਹੁਤ ਸਾਲਾਂ ਪਹਿਲੇ।
ਤੇ ਇਹ ਲੌਜੀਕਲੀ ਵੀ ਜੇ ਸੋਚਿਆ ਜਾਏ ਤੇ ਆਪਣੇ ਇਮੋਸ਼ਨਲੀ ਹਰ ਹਰ ਐਸਪੈਕਟ ਦੇ ਨਾਲ ਪੰਜਾਬ ਨੂੰ ਇਹ ਯੂਨੀਵਰਸਿਟੀ ਬਿਲੋਂਗ ਕਰਦੀ ਹੈ। ਤੇ ਜੇ ਇਹ ਜਿਹੜਾ ਮੁੱਦਾ ਸੀਗਾ, ਇਹ ਸਿਰਫ ਪ੍ਰਾਈਵੇਟਾਈਜੇਸ਼ਨ ਜਾਂ senate ਤੱਕ ਨਹੀਂ ਰਹਿ ਗਿਆ ਸੀਗਾ, ਇਸ ਇਹ ਸੈਂਟਰਲਾਈਜੇਸ਼ਨ ਤੱਕ ਆ ਗਿਆ ਸੀ ਕਿ ਯੂਨੀਵਰਸਿਟੀ ਨੂੰ ਆਪਾਂ ਸੈਂਟਰਲਾਈਜ਼ ਕਰ ਦਿੰਦੇ ਹਾਂ। ਬਟ ਮੈਨੂੰ ਐਵੇਂ ਲੱਗਦਾ ਹੈ ਕਿ ਜਾਂ ਬੱਚੇ ਹੋਰ ਵੀ ਜਿਹੜੇ ਪੰਜਾਬ ਦੇ ਵਿਦਿਆਰਥੀ ਨੇ ਜਾਂ ਹੋਰ ਵਿਦਿਆਰਥੀ ਨੇ ਜਿਨ੍ਹਾਂ ਦਾ ਇਹ ਮੰਨਣਾ ਸੀਗਾ ਕਿ ਯੂਨੀਵਰਸਿਟੀ ਪੰਜਾਬ ਨੂੰ ਬਿਲੋਂਗ ਕਰਦੀ ਹੈ, ਤੇ ਇਸੇ ਕਰਕੇ ਜਥੇਬੰਦੀਆਂ ਨੇ ਜਿਹੜੀ ਹੈ ਸਪੋਰਟ ਕੀਤੀ ਸੀਗੀ ਆ ਕੇ, because ਇਹ ਮੁੱਦਾ ਪੂਰੇ ਪੰਜਾਬ ਦਾ ਬਣ ਗਿਆ ਸੀ, ਸਿਰਫ ਸਟੂਡੈਂਟਸ ਦਾ ਨਹੀਂ ਸੀਗਾ। ਇਸੇ ਕਰਕੇ ਜਿਹੜੀ ਜਥੇਬੰਦੀਆਂ ਹੈ ਉਹਨਾਂ ਨੇ ਆ ਕੇ ਸਪੋਰਟ ਕਰਿਆ। ਤੇ ਕਈ ਹੱਦ ਤੱਕ ਮੈਂ ਜਦੋਂ ਲੋਕਾਂ ਦੇ ਵਿੱਚ ਵਿਚਰਿਆ ਤੇ ਮੈਨੂੰ ਇਹ ਰਿਸਪੌਂਸ ਮਿਲਿਆ ਲੋਕਾਂ ਦਾ ਹੈਗਾ ਇਹ ਵਿਊ ਕਿ ਜਿਹੜਾ ਧਰਨੇ ਦਾ ਜਿਹੜਾ ਵਿਊ ਹੈ ਇੱਕ ਹੈ ਨਾ, ਜੋ ਉਹਨਾਂ ਦਾ ਮੇਨ ਏਮ ਸੀਗਾ ਕਿ ਆਪਾਂ ਯੂਨੀਵਰਸਿਟੀ ਨੂੰ ਬਚਾਉਣਾ, senate ਇਲੈਕਸ਼ਨ ਔਰ ਪ੍ਰਾਈਵੇਟਾਈਜੇਸ਼ਨ ਨਾ ਹੋਵੇ, ਉਸ ਤੋਂ ਥੋੜਾ ਜਿਹਾ ਅਲੱਗ ਗਿਆ। ਬਟ ਮੈਂ ਉੱਥੇ ਸੇਮ ਚੀਜ਼, ਸੇਮ ਪੁਆਇੰਟ ਤੇ ਇਹ ਵੀ ਚੀਜ਼ ਕਹਿਣਾ ਚਾਹੂੰਗੀ ਕਿ ਜੇ ਉਹ ਆਏ ਨੇ ਤਾਂ ਉਹਨਾਂ ਨੇ ਸਪੋਰਟ ਕੀਤੀ ਹੈ, ਇੱਕ ਮੈਸਿਵ ਜਿਹੜਾ ਇਕੱਠ ਹੈ ਹੋਇਆ, ਤੇ ਸਾਨੂੰ ਸਭ ਨੂੰ ਵੀ ਪਤਾ ਹੈ ਕਿ ਧਰਨੇ ਜਿਹੜੇ ਆ ਉਹ ਲਾਣੇ ਸੌਖੇ ਤਾਂ ਹੁੰਦੇ ਨਹੀਂ ਹੈ। ਜੇ ਇੰਨਾ ਮੈਸਿਵ ਇਕੱਠ ਹੁੰਦਾ ਹੈ, ਡੈਮੋਕ੍ਰੇਸੀ ਹੈ, ਜੇ ਬੰਦੇ ਇੰਨੇ ਇਕੱਠੇ ਹੋਣਗੇ, ਲੋਕ ਇੰਨੇ ਇਕੱਠੇ ਹੋਣਗੇ, ਫਿਰ ਹੀ ਜਿਹੜੀ ਸਾਡੀ ਗਵਰਨਮੈਂਟ ਆ ਉਹ ਸਾਨੂੰ ਸੁਣੇਗੀ ਤੇ ਇਸ ਚੀਜ਼ ਦੇ ਉੱਪਰ ਕੋਈ ਅੱਗੇ ਹੱਲ ਹੋਊਗਾ, ਸਰਕਾਰ ਸਾਨੂੰ ਸਾਡੀ ਸੁਣੇਗੀ, ਅਥਾਰਟੀ ਸੁਣੇਗੀ। ਜੇ ਉਹੀ ਇਕੱਠ ਚਾਰ ਪੰਜ ਜਣਿਆਂ ਦਾ ਹੋਵੇ, ਉਹੀ ਚਾਰ ਪੰਜ ਬੱਚੇ ਥੋੜੇ ਦਿਨ ਲਾਣਗੇ ਧਰਨਾ ਤੇ ਫਿਰ ਚੁੱਪ ਹੋ ਜਾਣਗੇ, ਅਥਾਰਟੀਜ਼ ਵੀ ਸੋਚਣਗੇ ਚਾਰ ਪੰਜ ਬੱਚੇ ਨੇ ਬਹਿ ਗਏ ਨੇ, ਕੰਮ ਖਤਮ ਹੈ, ਚਲੋ ਜੀ ਆਪਾਂ ਅੱਗੇ ਮੂਵ ਔਨ ਪਾਸ ਔਨ ਕਰ ਦਿੰਦੇ ਹਾਂ ਆਪਣਾ ਜਿਹੜਾ ਵੀ ਮੈਮੋਰੈਂਡਮ ਹੈ ਜਾਂ ਜੋ ਪਾਸ ਕਰਦੇ ਨੇ ਨੋਟਿਸ ਵਗੈਰਾ। ਬਟ ਜੇ ਐਵੇਂ ਮਾਸ ਲੈਵਲ ਦੀ ਗੈਦਰਿੰਗ ਹੁੰਦੀ ਹੈ, ਇਹਦਾ ਮਤਲਬ ਕਿ ਐਕਚੁਅਲ 'ਚ ਕੋਈ issue ਹੈ, ਤਾਂ ਹੀ ਲੋਕ ਆ ਕੇ ਸਪੋਰਟ ਕਰ ਰਹੇ ਨੇ, ਅੰਨੇਵਾਹ ਤੇ ਕੋਈ ਵੀ ਆ ਕੇ ਸਪੋਰਟ ਨਹੀਂ ਕਰਦਾ, ਤੇ ਤਾਂ ਹੀ ਇਸ ਕਰਕੇ ਉਹ ਆਈਆਂ ਨੇ। ਤੇ ਮੈਨੂੰ ਲੱਗਦਾ ਇਹ ਬਹੁਤ ਸਹੀ ਹੈ ਜੇ ਆਏ ਆਏ ਨੇ ਲੋਕ।
ਠੀਕ ਹੈ ਨਿਤਿਕਾ। ਸੋ ਨਵਨੀਤ, ਨਿਤਿਕਾ ਨੇ ਕਿਹਾ ਕਿ ਅਗਰ ਇੰਨਾ ਮਾਸ ਲੈਵਲ ਦਾ ਇਕੱਠ ਹੁੰਦਾ ਹੈ ਤਾਂ ਜ਼ਰੂਰ ਕੋਈ ਮੁੱਦਾ ਹੁੰਦਾ ਹੈ, ਬੇਵਜ੍ਹਾ ਲੋਕ ਆ ਕੇ ਸਪੋਰਟ ਨਹੀਂ ਕਰਦੇ। ਪਰ ਉਹ ਜਿਹੜਾ ਇਕੱਠ ਹੋਇਆ, ਉਸਨੇ ਕਈ ਸਾਰੇ ਵਿਵਾਦਾਂ ਨੂੰ ਜਨਮ ਦਿੱਤਾ। ਐਫ ਆਈ ਆਰ ਹੋਈ, ਉਸ ਤੋਂ ਬਾਅਦ ਨਵਦੀਪ ਜਲਬੇੜਾ ਨੇ ਆ ਕੇ ਇੱਕ ਵਿਵਾਦਿਤ ਟਿੱਪਣੀ ਕੀਤੀ, ਉਹਨਾਂ ਦੇ ਉੱਪਰ ਐਫ ਆਈ ਆਰ ਹੋਈ। ਸੋ ਕਿਤੇ ਨਾ ਕਿਤੇ ਸਟੂਡੈਂਟ ਮੋਰਚਾ ਜਾਂ ਸਟੂਡੈਂਟਸ ਦੀ ਉਹ ਕਾਲ ਜਿਹੜੀ ਸੀਗੀ ਪੋਲੀਟੀਕਲ ਰੰਗ ਲੈਂਦੀ ਨਜ਼ਰ ਆਈ, ਉਸ ਤੋਂ ਬਾਅਦ ਐਫ ਆਈ ਆਰ ਤੱਕ ਪਹੁੰਚ ਗਈ। So what do you think about that ਕਿ ਉਸ ਦਿਨ ਦੀ ਕਾਲ ਦੇ ਨਾਲ ਉਹ ਕਿੰਨੀਆਂ ਕੁ ਚੀਜ਼ਾਂ ਖਰਾਬ ਹੋਈਆਂ ਮੋਰਚੇ ਦੇ ਲਈ?
ਦੇਖੋ ਜੀ, ਮੇਰਾ ਇਹ ਮੰਨਣਾ ਹੈ ਕਿ ਠੀਕ ਹੈ, ਇਹ ਸਟੂਡੈਂਟ ਵਿਦਿਆਰਥੀਆਂ ਦਾ ਮੁੱਦਾ ਹੈਗਾ, ਪਰ ਇਹ ਚ ਪੋਲੀਟੀਕਲ ਪਾਰਟੀ ਜਿਵੇਂ ਇਨਵੋਲਵ ਹੋ ਰਹੀਆਂ ਨੇ, ਉਹਨਾਂ ਨੇ ਹੋਣਾ ਦੋ ਹਜ਼ਾਰ ਛੱਬੀ ਚ ਇਲੈਕਸ਼ਨਸ ਆਉਣੀਆਂ ਨੇ ਤੇ ਪੰਜਾਬ ਨੇ ਆਪਣਾ ਨਵਾਂ ਉਹ ਕਰਨਾ। ਜਿਵੇਂ ਅਸੀਂ ਦੇਖਦੇ ਹਾਂ ਕਿ ਅਕਾਲੀ ਦਲ ਦੇ ਲੀਡਰਸ ਆ ਰਹੇ ਨੇ, ਉਹਨਾਂ ਨੂੰ ਕਿ ਸਾਨੂੰ ਪੰਜਾਬ 'ਚ ਦੁਬਾਰਾ ਆਪਣੀ ਉਹ ਮਿਲੇ ਹਨਾ, ਕੁਰਸੀ ਮਿਲੇ, ਤਾਂ ਕਰਕੇ ਉਹਨਾਂ ਦੀ ਇਨਵੋਲਵਮੈਂਟ ਹੋਣੀ ਜ਼ਰੂਰੀ ਹੈ। ਤੇ ਉਹ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਅਜਿਹਾ ਮੁੱਦਾ ਹੈ ਜਿਸ ਦੇ ਨਾਲ ਸਾਨੂੰ ਪੰਜਾਬੀਆਂ ਦੀ ਵੋਟਾਂ ਮਿਲ ਸਕਦੀਆਂ ਨੇ। ਉਹਨਾਂ ਲਈ ਇਹ ਸਿਰਫ ਇੱਕ ਵੋਟਾਂ ਦਾ ਮੁੱਦਾ ਹੈ, ਪਰ ਉਹ ਇਸ ਇਹ ਨਹੀਂ ਸਮਝ ਰਹੇ ਕਿ ਵਿਦਿਆਰਥੀਆਂ ਦੇ ਹੱਕਾਂ ਨੂੰ ਖੋਹ ਰਹੀ ਹੈ ਯੂਨੀਵਰਸਿਟੀ। ਜਿਵੇਂ ਕਿ senate ਹੈ, ਸਿੰਡੀਕੇਟ ਹੈ, ਜਿਵੇਂ ਉਹ ਇਕਾਨਵੇਂ ਤੋਂ ਇਕੱਤੀ ਕਰਤੇ ਉਹਨਾਂ ਨੇ ਹਨਾ, ਤੇ ਉਸ ਤੋਂ ਬਾਅਦ ਸਿੰਡੀਕੇਟ ਨੂੰ ਵੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਿੱਥੇ ਤੱਕ ਐਫ ਆਈ ਆਰ ਦੀ ਗੱਲ ਹੈ, ਇਸ ਤੋਂ ਪਹਿਲਾਂ ਵੀ S A no to affidavit ਵਾਲਾ ਮੁੱਦਾ ਚੱਲਿਆ ਹੀ ਹੈ ਤੇ ਉਸ ਮੁੱਦੇ ਤੇ ਵੀ ਤੁਸੀਂ ਦੇਖਿਆ ਹੀ ਅਭਿਸ਼ੇਕ ਡਾਗਰ ਜੀ ਹੰਗਰ ਸਟ੍ਰਾਈਕ ਤੇ ਬੈਠੇ ਸੀ। ਸਟੈਪ ਬਾਈ ਸਟੈਪ ਵਿਦਿਆਰਥੀ ਚੱਲ ਰਹੇ ਨੇ, ਵਿਦਿਆਰਥੀਆਂ ਨੂੰ ਪਤਾ ਹੈ ਕਿ ਉਹਨਾਂ ਨੇ ਲੜਾਈ ਕਿਵੇਂ ਲੜਨੀ ਹੈ। ਪਹਿਲਾਂ ਉਹਨਾਂ ਨੇ ਮੁੱਦੇ ਲਈ ਲੜਾਈ ਲਿੱਤੀ ਕਿ ਨਹੀਂ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਉਹਦੇ ਲਈ ਉਹਨਾਂ ਨੇ ਕੀਤਾ। ਮੈਨੂੰ ਨਹੀਂ ਲੱਗਦਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਵੀ ਇੰਨੀ ਇਨਵੋਲਵਮੈਂਟ ਹੋਣੀ ਇਸ ਧਰਨੇ ਤੇ ਜ਼ਰੂਰੀ ਹੈ। ਇੱਥੇ ਵਿਦਿਆਰਥੀਆਂ ਨੂੰ ਥੋੜਾ ਜਿਹਾ, ਜਿਹੜੀ ਵਿਦਿਆਰਥੀ ਜਥੇਬੰਦੀਆਂ ਉੱਥੇ ਸ਼ਾਮਿਲ ਨੇ, ਉਹਨਾਂ ਨੂੰ ਵੀ ਸੋਚਣਾ ਇਹ ਜ਼ਰੂਰੀ ਹੈ ਕਿ ਅਸੀਂ ਪੋਲੀਟੀਕਲ ਜੋ ਲੀਡਰਸ ਨੇ, ਉਹਨਾਂ ਦੀ ਇਨਵੋਲਵਮੈਂਟ ਥੋੜੀ ਜਿਹੀ ਘੱਟ ਰੱਖੀਏ ਤੇ ਵਿਦਿਆਰਥੀਆਂ ਤੇ ਜ਼ਿਆਦਾ ਸਾਡਾ ਫੋਕਸ ਰਹੇ, ਹਨਾ, ਕਿ ਉਹਨਾਂ ਨੂੰ ਅਸੀਂ ਜ਼ਿਆਦਾ ਅੱਗੇ ਤੋਂ ਅੱਗੇ ਕਰੀਏ, ਉਹਨਾਂ ਨੂੰ ਆਪਣੇ ਹੱਕਾਂ ਬਾਰੇ। ਇੱਥੇ ਤੁਸੀਂ ਕਾਫੀ ਬੱਚਿਆਂ ਨੂੰ ਮੈਂ ਖੁਦ ਵੀ ਵੇਖਿਆ, ਉਹਨਾਂ ਨਾਲ ਗੱਲਬਾਤ ਕਰਦੀ, ਉਹਨਾਂ ਨੂੰ senate ਤੇ ਸਿੰਡੀਕੇਟ ਬਾਰੇ ਪਤਾ ਹੀ ਨਹੀਂ ਹੈਗਾ। ਉਹ ਖੁਦ ਚਾਹੁੰਦੇ ਨੇ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਤੇ ਉਹ ਆ ਕੇ ਪੋਲੀਟੀਕਲ ਲੀਡਰ ਇਹਨੂੰ ਮੋੜ ਤੋੜ ਕੇ ਆਪਣੇ ਮੁੱਦੇ ਲਈ, ਆਪਣੇ ਫਾਇਦੇ ਲਈ ਉਵੇਂ ਇਸਤੇਮਾਲ ਕਰ ਰਹੇ ਨੇ, ਜੋ ਕਿ ਬਿਲਕੁਲ ਗਲਤ ਹੈ। ਤੇ ਜਿੱਥੇ ਐਫ ਆਈ ਆਰ ਦੀ ਗੱਲ ਰਹੀ, ਉਹ ਤੇ ਤੁਹਾਨੂੰ ਪਤਾ ਹੈ ਵਿਦਿਆਰਥੀਆਂ ਤੇ ਐਫ ਆਈ ਆਰ ਹੋਣੀ ਕਿ ਇਹ ਸਾਡਾ ਬੇਸਿਕ ਰਾਈਟ ਹੈ। ਅਸੀਂ ਕਿਸੇ ਵੀ ਚੀਜ਼ ਜਿੱਥੇ ਸਾਡੀ ਨਹੀਂ ਮੰਗ ਮੰਨਿਆ ਜਾ ਰਿਹਾ, ਸਾਡੀ ਡੈਮੋਕ੍ਰੇਸੀ ਨੂੰ ਖਤਰਾ ਹੈ, ਉਹਦੇ ਲਈ ਸਾਡਾ ਲੜਨਾ ਹੱਕ ਹੈ ਤੇ ਪੀਸਫੁਲੀ ਅਸੀਂ ਲੜਾਈ ਕਰ ਹੀ ਸਕਦੇ ਹਾਂ।
ਬਿਲਕੁਲ ਬਿਲਕੁਲ। ਸੋ ਨਵਨੀਤ ਨੇ ਕਿਹਾ ਕਿ ਸਾਡੇ ਹੱਕ ਮੰਗਣਾ ਗਲਤ ਨਹੀਂ ਹੈ, ਸੋ ਉਹਦੇ ਤੇ ਜਿਹੜੀਆਂ ਐਫ ਆਈ ਆਰਸ ਹੋਈਆਂ ਨੇ ਉਹ ਗਲਤ ਨੇ। ਸੋ ਹਰਸ਼ਿਤਾ, ਸੋ ਹਰਸ਼ਿਤਾ, ਬੇਸਿਕਲੀ senate ਇਲੈਕਸ਼ਨਸ ਨੂੰ ਲੈ ਕੇ ਨੋਟੀਫਿਕੇਸ਼ਨ ਆ ਚੁੱਕਿਆ ਸੀ, ਸੈਂਟਰ ਨੇ ਕਿਹਾ ਸੀ ਕਿ senate ਨੂੰ ਬਹਾਲ ਕੀਤਾ ਜਾਵੇਗਾ। ਉਸ ਦੇ ਬਾਵਜੂਦ ਸਟੂਡੈਂਟਸ ਜਿਹੜੇ ਨੇ ਉਹ ਪ੍ਰੋਟੈਸਟ ਤੇ ਬੈਠੇ ਹੋਏ ਨੇ ਕਿ ਇਲੈਕਸ਼ਨਸ ਅਨਾਉਂਸ ਕੀਤੀਆਂ ਜਾਣ, ਪਰ ਕਿਤੇ ਨਾ ਕਿਤੇ ਸ਼ਾਇਦ ਯੂਨੀਵਰਸਿਟੀ ਬਾਉਂਡ ਹੋ ਜਾਂਦੀ ਹੈ ਜਦੋਂ ਇਹ ਕਹਿ ਦਿੱਤਾ ਗਿਆ ਕਿ senate ਇਲੈਕਸ਼ਨਸ ਕਰਵਾਈਆਂ ਜਾਣਗੀਆਂ, ਫਿਰ ਵੀ ਇਸ ਚੀਜ਼ ਨੂੰ ਲੈ ਕੇ ਮੋਰਚੇ ਦੇ ਵਿੱਚ ਬੈਠੇ ਰਹਿਣਾ, ਧਰਨਾ ਲਗਾਈ ਰੱਖਣਾ ਕਿ ਡੇਟਸ ਅਨਾਉਂਸ ਕਰੋ। How do you see that?
I see that like process होता है हर चीज का और वो प्रोसेस को फॉलो अप करना उनका राइट है और वो उसको फॉलो अप कर रहे हैं। रही बात, अगर वो इस चीज को रिवोक कर देंगे या यहाँ पे इस चीज पे ठंडे पड़ जाएंगे जो माहौल उन्होंने क्रिएट करा है, तो फिर उसका I guess impact बहुत ज्यादा लूजन अप हो जाएगा। तो उस इम्पैक्ट को कंटिन्यू करने के लिए जो वो कर रहे हैं वो भी ठीक है। पर रही बात, uh, मुझे ऐसा लगता है कि वो लोग बहुत टॉपिक से बहुत ज्यादा ना ऑफ ट्रैक हो गए हैं। टॉपिक ये था कि मतलब पॉलिटिकल रेस्टोरेशन हो और डेमोक्रेसी रिस्टोर करी जाए, उसकी जगह पे जो अब हो रहा है वो काफी डिफरेंट है। जिस जो जो पॉइंट उठाया गया था उससे ही भटक चुके हैं अब। तो that is my concern कि let's get back to the what topic was, right? So that's my take.
Thank you Harshita. So ਤੁਹਾਡਾ ਨਾਮ?
ਬਲਕਰਨ।
ਸੋ ਬਲਕਰਨ, ਇੱਥੇ ਮੈਂ ਬਹੁਤ ਸਾਰੇ ਵਿਦਿਆਰਥੀਆਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਆਪਣਾ ਆਪਣਾ ਓਪੀਨੀਅਨ ਦਿੱਤਾ senate ਇਲੈਕਸ਼ਨ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਜੋ ਮੋਰਚਾ ਚੱਲ ਰਿਹਾ ਹੈ, ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਸਟੂਡੈਂਟਸ ਅਜੇ ਵੀ ਮੋਰਚੇ ਦੇ ਉੱਪਰ ਬੈਠੇ ਹੋਏ ਨੇ, ਸਭ ਤੋਂ ਪਹਿਲਾਂ senate ਇਲੈਕਸ਼ਨਸ ਬਾਰੇ ਤੁਹਾਨੂੰ ਕੀ ਪਤਾ ਹੈ ਐਂਡ ਤੁਸੀਂ ਇਹਨੂੰ ਕਿੰਨਾ ਕੁ ਸਹੀ ਸਮਝਦੇ ਹੋ, ਤੇ ਇਹਦੇ ਵਿੱਚ ਜਿਹੜੀ ਸਿਆਸਤਦਾਨਾਂ ਦੀ ਐਂਟਰੀ ਹੋਈ ਹੈ ਉਸ ਨੂੰ ਲੈ ਕੇ ਇੱਕ student, normal student Punjab University ਦਾ ਕੀ ਸੋਚਦਾ?
ਜੀ, ਜਿਵੇਂ ਕਿ ਜਦੋਂ ਪ੍ਰੋਟੈਸਟ ਪਹਿਲਾਂ ਤਾਂ ਜਿਹੜਾ ਐਫੀਡੇਵਿਟ ਨੂੰ ਲੈ ਕੇ ਇੱਕ ਪ੍ਰੋਟੈਸਟ ਹੋ ਰਿਹਾ ਸੀ, ਉਦੋਂ ਬਾਅਦ ਇੱਕ ਐਡ ਔਨ ਜਿਹੜਾ ਆਪਾਂ ਕਹਿ ਸਕਦੇ ਹਾਂ, ਉਦੋਂ ਬਾਅਦ ਇਹ ਹੋਇਆ ਸੀਗਾ ਕਿ ਸੈਂਟਰ ਨੇ ਜਿਹੜੀ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਉਹਦੇ ਵਿੱਚ ਇਹ ਸੀਗਾ ਕਿ ਅਸੀਂ ਇਕਾਨਵੇਂ ਜਿਹੜੇ ਮੈਂਬਰਸ ਨੇ senate ਦੇ ਤੋਂ ਇਕੱਤੀ ਕਰ ਦਾਂਗੇ, ਕਿਉਂਕਿ ਦੇਖੋ ਜੀ, ਇਕਾਨਵੇਂ ਵਿੱਚ ਜ਼ਿਆਦਾਤਰ ਜਿਹੜੀ ਗਿਣਤੀ ਆ ਉਹ ਉਹਨਾਂ ਦੀ ਆ, ਉਹ ਮੈਂਬਰਸ ਦੀ ਹੈਗੀ ਆ ਜਿਹੜੇ ਮਤਲਬ ਕਿ ਇਲੈਕਟ ਕਰਕੇ, ਜਿਹਨਾਂ ਨੂੰ ਆਪਾਂ ਵੋਟ ਪਾ ਕੇ, ਚੋਣ ਕਰਕੇ ਫੇਰ ਆਪਾਂ ਇਹਦੇ ਵਿੱਚ ਲੈ ਕੇ ਆਉਂਦੇ ਆ, ਤੇ ਵਿੱਚ ਉਹਦੇ ਉਹ ਵੀ ਹੈਗੇ ਜਿਹੜੇ ਮਤਲਬ ਕਿ ਸਿੱਧੇ ਸੈਂਟਰ ਗਵਰਨਮੈਂਟ ਤੋਂ ਆਉਂਦੇ ਆ ਸੀਗਾ। ਤੇ ਪਰ ਇੱਥੇ ਗੱਲ ਇਹ ਸੀਗੀ ਮਤਲਬ ਕਿ ਜੇ ਇਕੱਤੀ ਰਹਿ ਗਏ ਨੇ ਤੇ ਉਹਨਾਂ ਵਿੱਚ ਜਿਹੜੀ ਘਾਟਾ ਸੀਗਾ, ਮਤਲਬ ਕਿ ਇਲੈਕਸ਼ਨ ਵਾਲਿਆਂ ਦੇ ਜਿਹੜੇ ਆਪਾਂ ਚੁਣ ਕੇ ਜਿਹੜੇ ਆਪਾਂ ਮੈਂਬਰ ਲੈ ਕੇ ਆਉਂਦੇ ਉਹਨਾਂ ਦਾ ਸੀਗਾ, ਕਿਉਂਕਿ ਜੇ ਇਸ ਤਰ੍ਹਾਂ ਹੋਣਾ ਸੀਗਾ ਤਾਂ ਇਹ ਗੱਲ ਬਣ ਨਹੀਂ ਸਕੇ ਜਾ ਕੇ ਜਿਵੇਂ ਕਿ ਮੈਂਬਰ ਬਹੁਤ ਘੱਟ ਹੋਣੀ ਸੀ, ਜਿਹੜੀ ਮੈਜੋਰਿਟੀ ਹੋਣੀ ਸੀਗੀ ਉਹ ਸੈਂਟਰ ਦੀ ਆਪਦੀ ਹੋਣੀ ਸੀਗੀ। ਤਾਂ ਜਦੋਂ ਮਤਲਬ ਕਿ ਹੁਣ ਯੂਨੀਵਰਸਿਟੀ ਵਿੱਚ ਕੋਈ ਵੀ ਫੈਸਲਾ ਹੁੰਦਾ, ਮੰਨ ਕੇ ਚੱਲੋ ਜਿਵੇਂ ਪਾਰਲੀਮੈਂਟ ਤੇ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਕੋਈ ਕਾਨੂੰਨ ਬਣਾ ਕੇ ਅੱਗੇ ਅਪਲਾਈ ਕੀਤਾ ਜਾਂਦਾ, ਉਵੇਂ ਇਹ ਸੀਗਾ ਕਿ ਸਿੰਡੀਕੇਟ ਤੇ ਜਿਹੜੀ senate ਆ ਉਹ ਜੋ ਵੀ ਕੋਈ ਮਤਲਬ ਕਿ ਨਵਾਂ ਕੋਈ ਕਾਨੂੰਨ ਬਣਨਾ ਜਾਂ ਕੁਝ ਵੀ ਮਤਲਬ ਯੂਨੀਵਰਸਿਟੀ ਵਿੱਚ ਨਵੀਂ ਚੀਜ਼ ਆਪਾਂ ਐਡ ਆਨ ਕਰਨੀ ਆ ਤਾਂ ਉਹ ਫੈਸਲਾ ਲੈਂਦੀ ਆ। ਤੇ ਜੇ ਆਪਾਂ ਇਹ ਕਹਿ ਦਈਏ ਕਿ senate ਦੀ ਆਪਾਂ ਗਿਣਤੀ ਘਟਾਤੀ ਤੇ senate ਦੇ ਘਟਾ ਕੇ ਇਹਨੂੰ ਭੰਗ ਕਰਨ ਦਾ ਜਿਹੜਾ ਕੰਮ ਉਹ ਕੀਤਾ ਗਿਆ, ਤਾਂ ਮੈਨੂੰ ਲੱਗਦਾ ਕਿ ਜਿਹੜੀ ਪਾਵਰ ਸੀਗੀ ਸਿੱਧੀ ਵੀਸੀ ਤੇ ਪਲੱਸ ਜਿਹੜੀ ਸੈਂਟਰ ਦੇ ਅੰਡਰ ਚਲੀ ਜਾਣੀ ਸੀਗੀ, ਤੇ ਜਿਵੇਂ ਉਹਨਾਂ ਦਾ ਜੀ ਕਰਨਾ ਸੀਗਾ ਉਹਨਾਂ ਨੇ ਉਵੇਂ ਯੂਨੀਵਰਸਿਟੀ ਨੂੰ ਜਿਹੜਾ ਚਲਾਈ ਜਾਣਾ ਸੀਗਾ।
ਸੋ ਬੇਸਿਕਲੀ ਤੁਸੀਂ ਇਸ ਧਰਨੇ ਨੂੰ ਸਪੋਰਟ ਕਰ ਰਹੇ ਹੋ ਕਿ ਇਹ ਜੋ ਧਰਨਾ ਲੱਗਿਆ ਹੋਇਆ ਹੈ ਠੀਕ ਹੈ?
ਜੀ ਹਾਂਜੀ, ਸਪੋਰਟ ਕਰਦਾ ਮੈਂ ਖੁਦ ਵੀ, ਮਤਲਬ ਕਿ ਜਦੋਂ ਵੀ ਕਲਾਸਾਂ ਵੀ ਲਾਈ ਦੀਆਂ ਆਪਣੀਆਂ ਤੇ ਜਦੋਂ ਵੀ ਟਾਈਮ ਮਿਲਦਾ ਧਰਨੇ ਦੇ ਵਿੱਚ ਆਪਾਂ ਬੈਠਦੇ ਵੀ ਆ ਕਿ ਆਪਣਾ ਆਪਣੀ ਸਪੋਰਟ ਕਰੀਏ ਕਿ ਹਾਂ ਬਈ ਇਹ ਵਾਕਈ ਜਿਹੜੀ ਹੈਗੀ ਗੱਲ ਹੋਣੀ ਚਾਹੀਦੀ ਹੈ।
ਠੀਕ ਹੈ। ਸੋ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ, ਮੇਰੇ ਨਾਲ ਇੱਕ ਹੋਰ ਵਿਦਿਆਰਥਣ ਮੌਜੂਦ ਨੇ। ਤੁਹਾਡਾ ਨਾਮ?
ज़ोहरीन।
ਸੋ ਜ਼ੋਹਰੀਨ, ਤੁਹਾਨੂੰ ਪਤਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੋਰਚਾ ਲੱਗਿਆ ਹੋਇਆ ਹੈ?
हाँ जी, मुझे पता है।
ਸੋ ਕੀ ਪਤਾ ਹੈ ਤੁਹਾਨੂੰ ਇਸ ਮੋਰਚੇ ਬਾਰੇ?
अम, मुझे ये पता है ਕਿ senate dissolve ਹੋ ਰਹੀ ਹੈ ਔਰ ਜਿਹੜੀ ਜਿੰਨੀ ਵੀ ਪਾਵਰ ਹੈ ਉਹ ਵੀਸੀ ਦੇ ਕੋਲ ਹੈ, ਤੇ ਇਸ ਕਰਕੇ ਬੱਚਿਆਂ ਨੂੰ ਕੁਝ ਮਿਲ ਨਹੀਂ ਰਿਹਾ ਉਹਨਾਂ ਦਾ ਹੱਕ, ਤੇ ਬੱਚੇ ਧਰਨਾ ਦੇ ਰਹੇ ਹੈ।
ਅੱਛਾ, ਓਕੇ, ਠੀਕ ਹੈ। ਸੋ ਤੁਸੀਂ ਇਹਨੂੰ ਸਪੋਰਟ ਕਰ, ਤੁਸੀਂ ਤੁਹਾਨੂੰ ਲੱਗਦਾ ਹੈ ਕਿ ਵਿਦਿਆਰਥੀਆਂ ਨੂੰ ਆਪਣੀਆਂ ਕਲਾਸਿਸ ਛੱਡ ਕੇ ਐਵੇਂ ਧਰਨੇ ਤੇ ਬੈਠਣਾ ਚਾਹੀਦਾ ਹੈ?
ਹਾਂ, ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਅ, ਆਪਣੀ ਜਿਹੜੀ ਹੱਕ ਦੀ ਲੜਾਈ ਉਹ ਲੜਨੀ ਚਾਹੀਦੀ ਹੈ। ਕਲਾਸਿਸ ਦਾ ਵੀ ਹੈਗਾ ਹੈ ਕਿ ਬ- ਕਾਫੀ ਲੋਸ ਹੋ ਰਿਹਾ ਹੈ, ਪਰ ਇਹ ਗੱਲ ਵੀ ਹੈ ਕਿ ਸ- ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ।
ਸੋ ਇਹ ਵਿਦਿਆਰਥੀ ਨੇ, ਇਹ ਕਹਿ ਰਹੇ ਨੇ, ਅਲੱਗ-ਅਲੱਗ ਵਿਦਿਆਰਥੀਆਂ ਦੀ ਅਲੱਗ-ਅਲੱਗ ਆਪਣੀ ਓਪੀਨੀਅਨ ਹੈ, ਆਪਣੀ ਰਾਏ ਹੈ। ਸੋ ਕੋਈ ਕਹਿ ਰਿਹਾ ਹੈ ਕਿ ਉਹਨਾਂ ਨੂੰ ਧਰਨੇ ਬਾਰੇ ਜ਼ਿਆਦਾ ਨਹੀਂ ਪਤਾ, ਕਿਸੇ ਨੂੰ ਧਰਨੇ ਦੀ ਨੌਲੇਜ ਹੈ, ਕੋਈ ਉਸ ਨੂੰ ਸਪੋਰਟ ਕਰ ਰਿਹਾ ਹੈ, ਕੋਈ ਉਸ ਦੀ ਸਿਆਸਤ ਭਰੇ ਰੰਗਾਂ ਤੋਂ ਖਫਾ ਹੈ। ਸੋ ਅਲੱਗ-ਅਲੱਗ ਵਿਦਿਆਰਥੀਆਂ ਦੀ ਅਲੱਗ-ਅਲੱਗ ਰਾਏ ਹੈ। ਸੋ ਅੱਜ ਅਸੀਂ ਜਾਣਿਆ ਪੰਜਾਬ ਯੂਨੀਵਰਸਿਟੀ ਦਾ ਓਪੀਨੀਅਨ। ਕੈਮਰਾਮੈਨ ਸਨਮ ਦੇ ਨਾਲ ਜੈਸਮਿਨ, ਪੰਜਾਬ ਯੂਨੀਵਰਸਿਟੀ।